ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਨੂੰ ਪਤਾ ਹੀ ਹੈ ਸਾਰੇ ਨਗਰ ਨਿਵਾਸੀਆਂ ਨੂੰ ਵੀ ਆਪਣੀ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਵੋਟਾਂ ਆ ਰਹੀਆਂ ਨੇ ਤੇ ਅੱਜ ਅਸੀਂ ਮੋਰ ਚਾਚਾ ਜੀ ਦੇ ਘਰੇ ਇਕੱਠ ਕਰਿਆ ਸੀ ਸਾਰੇ ਨਗਰ ਦਾ। ਸਾਰੇ ਨਗਰ ਨਿਵਾਸੀਆਂ ਨੇ, ਪਿੰਡ ਸੇਖੇ ਨੇ ਜਗਦੇਵ ਸਿੰਘ ਮਾਨ ਤੇ ਸਹਿਮਤੀ ਦਿੱਤੀ ਹੈ ਬਲਾਕ ਸੰਮਤੀ ਚੋਣ। ਬੇਦਾਗ ਆ, ਇਮਾਨਦਾਰ ਆ, ਕੰਮ ਕਰਦਾ ਲੋਕਾਂ ਦੇ, ਆਪਦੀ ਇਮਾਨਦਾਰੀ ਨਾਲ ਕਰਦਾ। ਅਸੀਂ ਸਾਰੇ ਵੀ ਸਿਆਸੀ ਧਿਰਾਂ ਤੋਂ ਪਰਾਂ ਹੋ ਕੇ ਵੀ ਆਪਾਂ ਬਾਈ ਜਗਦੇਵ ਨੂੰ ਸਾਥ ਦਈਏ, ਜਗਦੇਵ ਦਾ ਸਾਥ ਦਈਏ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਤੁਹਾਨੂੰ ਪਤਾ ਹੀ ਹੈ ਬਈ, ਆਪਣਾ ਬਲਾਕ ਸੰਮਤੀ ਜੋ ਚੋਣਾਂ ਆ ਗਈਆਂ ਆਪਣੀਆਂ, ਉਹਦੇ ਵਿੱਚ ਆਪਾਂ ਸਾਰੇ ਭਰਾਵਾਂ ਨੇ ਪਿੰਡ ਵੱਲੋਂ ਆਪਾਂ ਜਗਦੇਵ ਸਿੰਘ ਮਾਨ ਆ, ਜਿਹੜਾ ਮੁੰਡਾ ਤੇਰਾ 2013 ਤੋਂ ਮਿਹਨਤ ਕਰ ਰਿਹਾ ਪਾਰਟੀ ਖਾਤਰ, ਵਧੀਆ ਇਮਾਨਦਾਰ ਮੁੰਡਾ ਗਾ ਤੇ ਸਾਰੇ ਪੱਖਾਂ ਤੋਂ ਸਹੀ ਹੈਗਾ। ਤੇ ਆਪਾਂ ਸਾਰੇ ਪਿੰਡ ਨੇ ਮੈਂ ਫੈਸਲਾ ਕੀਤਾ ਵੀ ਆਪਾਂ ਬਲਾਕ ਸੰਮਤੀ ਚੋਣ ਸੇਖੇ ਵੱਲੋਂ ਵੀਰ ਨੂੰ ਲੜਾਈਏ। ਜੋ ਸਾਰਿਆਂ ਨੇ ਬਾਈਆਂ ਨੇ ਸਹਿਮਤੀ ਦਿੱਤੀ ਹੈ ਇੱਥੇ, ਕਿਉਂਕਿ ਬੇਦਾਗ ਬੰਦਾ 13 ਤੋਂ ਬਾਈ ਤੁਰਿਆ ਹੋਇਆ, ਮਿਹਨਤ ਆ ਬੰਦੇ ਦੀ, 1 ਰੁਪਈਏ ਦਾ ਕੋਈ ਤੇ ਦਾਗ ਨਹੀਂ ਹੈਗਾ, ਸਾਫ ਸੁਥਰਾ ਬੰਦਾ। ਮੈਂ ਨਗਰ ਨੂੰ ਬਈ ਇਹੀ ਬੇਨਤੀ ਕਰਦਾ ਵੀ ਥੋੜ੍ਹਾ ਜਿਹਾ ਨਾ ਆਪਾਂ ਪਾਰਟੀ ਬਾਜ਼ੀਆਂ ਨੂੰ ਸਾਈਡ ਕਰਕੇ, ਕਿਉਂਕਿ ਸਰਕਾਰ ਬਈ ਜੋ ਸਰਕਾਰ ਆ ਗਈ, ਜੋ ਪਿੰਡ ਦੇ ਨਗਰ ਦੇ ਕੰਮ ਨੇਗੇ, ਉਹ ਸਰਕਾਰ ਦੇ ਨੁਮਾਇੰਦੇ ਹੀ ਕਰਦੇ ਨੇ ਬਈ। ਕਿਉਂਕਿ ਇਹ ਜਦੋਂ ਆਪਾਂ ਸਰਕਾਰ ਦੇ ਵਿੱਚ ਆਏ, ਸਰਕਾਰ ਦਾ ਬੰਦਾ ਜਿੱਤੂਗਾ ਤੇ ਆਪਣੇ ਪਿੰਡ ਤੋਂ ਬੈਨੀਫਿਟ ਹੋਊਗਾ, ਜੇ ਗ੍ਰਾਂਟਾਂ ਆਉਣਗੀਆਂ, ਜੇ ਪੈਸੇ ਆਉਣਗੇ, ਸੰਮਤੀ 'ਚ ਪੈਸਾ ਪਊਗਾ ਬਈ, ਹੈ ਨਾ, ਉਹ ਆਪਣੇ ਪਿੰਡ ਦਾ ਬੈਨੀਫਿਟ ਫਾਇਦਾ ਹੋਊ। ਜਿਵੇਂ ਹੁਣ ਪਾਈਪਲਾਈਨ ਆਪਣੇ ਪਿੰਡ ਦੇ ਵਿੱਚ ਅੱਜ 11 ਵਜੇ ਬਾਈ ਐਮਪੀ ਸਾਹਿਬ ਮੀਤ ਸਿੰਘ ਹੇਅਰ, ਬਾਈ ਹਰਿੰਦਰ ਸਿੰਘ ਧਾਲੀਵਾਲ, ਰਾਮ ਤੀਰਥ ਮੰਨਾ, ਪਰਮਿੰਦਰ ਸਿੰਘ ਭੰਗੂ ਜੀ ਆਪਣੇ ਆ ਰਹੇ ਨੇ ਬਾਈ ਉਦਘਾਟਨ ਕਰਨ। ਤੇ ਆਪਣੇ ਪਿੰਡ ਦਾ ਬਹੁਤ ਜੋ ਪਾਣੀ ਦੀ ਪੁਰਾਣੀ ਸਮੱਸਿਆ ਸੀਗੀ ਬਹੁਤ ਸਾਲਾਂ ਤੋਂ, ਇਹ ਜਦੋਂ ਸਾਡੀ ਪਾਰਟੀ ਤੇ ਐਡਾ ਸਾਥ ਦਿੱਤਾ ਐਮਪੀ ਸਾਹਿਬ ਨੇ ਸਾਨੂੰ, ਜੋ ਉਹਨਾਂ ਨੇ ਵਾਅਦਾ ਕੀਤਾ ਸੀ ਉਹ ਪੂਰਾ ਕਰਨ ਜਾ ਰਹੇ ਨੇ। ਅੱਜ ਉਦਘਾਟਨ ਆ ਜੇ 11 ਵਜੇ, ਸਾਰੇ ਉੱਥੇ ਵੀਰ ਪਹੁੰਚਿਓ, ਹਨਾ, ਤੇ ਬਾਈ ਜਗਦੇਵ ਦਾ ਸਾਥ ਦਈਏ, ਹਨਾ। ਸਾਰੇ ਨੂੰ ਮੈਂ ਫਿਰ ਤਹਿ ਦਿਲੋਂ ਕਹਿ ਰਿਹਾ ਵੀ ਸਾਰੇ ਵੀਰਾਂ ਨੂੰ ਬੇਨਤੀ ਹੈ ਮੇਰੀ ਹੱਥ ਜੋੜ ਕੇ ਸਾਰੀ ਪੰਚਾਇਤ ਵੱਲੋਂ ਤੇ ਸਾਰੇ ਨਗਰ ਦੇ ਨੁਮਾਇੰਦਿਆਂ ਵੱਲੋਂ ਵੀ ਐਂ ਕਰਕੇ ਬਾਈ ਸਾਥ ਦਈਏ ਜਗਦੇਵ ਬਾਈ ਦਾ। ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਅੱਜ ਦਾ ਫੈਸਲਾ ਹੈ ਵੀ ਇਸ ਫੈਸਲੇ ਨੂੰ ਆਪਾਂ ਸਿਰੇ ਤੱਕ ਲੈ ਕੇ ਜਾਣਾ। ਇਹ ਨਹੀਂ ਹੈ ਵੀ ਵਿੱਚ ਵਿਚਾਲੇ ਜੇ ਆਪਾਂ ਰੁਕ ਜਾਈਏ। ਗੱਲ ਇਹ ਹੈ ਵੀ ਆਪਾਂ ਸਾਰੇ ਇਹ ਜ਼ਿੰਮੇਵਾਰੀ ਸਮਝੀਏ ਵੀ ਜੇ ਕੋਈ ਹੋਰ ਇਹਦੇ ਮੁਕਾਬਲੇ ਆਉਂਦਾ ਹੈ ਨਾ, ਉਹਨੂੰ ਆਪਾਂ ਘਰੇ ਜਾ ਕੇ ਬੇਨਤੀ ਕਰੀਏ ਸਾਰੇ ਵੀ ਦੇਖੋ ਭਾਈ, ਇਹਨੂੰ ਚੋਣ ਲੜ ਲੈਣ ਦਿਓ, ਗਰੀਬ ਆਦਮੀ ਹੈ, ਕੋਈ ਐਡੀ ਪੂੰਜੀ ਨਹੀਂ ਇਹਦੇ ਕੋਲੇ ਵੀ ਪੈਸੇ ਲਾ ਦੂ ਜਾਂ ਸ਼ਰਾਬ ਪਿਆ ਦੂ ਜਾਂ ਹੋਰ ਕਰ ਦੂ। ਠੀਕ ਹੈ ਨਾ? ਇਹ ਸਾਰਿਆਂ ਦਾ ਆਪਣਾ ਹੱਕ ਬਣਦਾ ਹੈ। ਮੂਹਰੇ ਮੈਨੂੰ ਲਾ ਲਿਓ, ਮੈਂ ਚੱਲੂੰ ਤੁਹਾਡੇ।
ਇਹ ਚੇਅਰਮੈਨ ਸਾਹਿਬ ਇੱਕ
ਇਹ ਸਾਡੇ
ਮੇਰੀ ਸਾਰੇ ਨਗਰ ਨੂੰ ਇਹੀ ਬੇਨਤੀ ਆ ਕਿ ਵੱਧ ਤੋਂ ਵੱਧ ਜਗਦੇਵ ਬਾਈ ਦਾ ਸਾਥ ਦਿਓ ਤੇ ਆਪਣੇ ਲਈ ਜੇ ਜਿੱਤ ਆ, ਆਪਣੀ ਸਾਰਿਆਂ ਦੀ ਜਿੱਤ ਆ। ਇਹਦੇ ਵਿੱਚ ਮੇਰੀ ਹੱਥ ਬੰਨ੍ਹ ਕੇ ਬੇਨਤੀ ਆ ਸਾਹਿਬ ਨਗਰ ਮੂਹਰੇ ਵੀ ਵੱਧ ਤੋਂ ਵੱਧ ਵੀਰ ਦਾ ਸਾਥ ਦਿਓ। ਨਾਲੇ ਆਪਣਾ ਕੰਮ ਜਿੰਨਾ ਪਾਰਟੀ ਕਰ ਰਹੀ ਆ, ਕੋਈ ਨਹੀਂ ਕਰ ਰਿਹਾ ਅੱਜ ਕੱਲ੍ਹ। ਕਿਸੇ ਗੱਲ ਨੂੰ ਵਗ ਜਾਈਏ, ਕਿਤੇ ਜਵਾਬ ਨਹੀਂ, ਨਾ ਮੀਤ ਨੇ ਦਿੱਤਾ, ਨਾ ਮੰਨੇ ਨੇ ਦਿੱਤਾ, ਨਾ ਬਾਈ ਹਰਿੰਦਰ ਨੇ ਕਿਤੇ ਦਿੱਤਾ। ਜੋ ਕਹਿਤਾ ਉਹਨਾਂ ਨੇ ਆਪਣਾ ਪੂਰ ਚਾੜਿਆ। ਜੋ ਵੀ ਅਸੀਂ ਉਹਨਾਂ ਨੂੰ ਕਿਹਾ, ਇਹਦੇ ਆਧਾਰ ਤੇ ਅਸੀਂ ਕਹਿੰਦੇ ਵੀ ਕੰਮ ਦੇ ਆਧਾਰ ਤੇ ਜ਼ਰੂਰ ਇਹਨੂੰ ਵੀਰ ਨੂੰ ਜਿਤਾਉਣਾ ਚਾਹੀਦਾ ਆਪਣੇ ਨੂੰ। ਸਾਰੇ ਮਦਦ ਫੁੱਲ ਕਰਿਓ ਵੀਰ।
ਇਹ ਜਿਹੜੀ ਚੋਣ।